ਕੋਟੀ ਪੜਾਅ ਦੀ ਤਰਿਆ, ਸੇ ਫਿਰ ਗਰਭਾਸ ਮੈਂ ਪਰਿਆ ਰੇ।
ਬੋਲਦਾ ਹੈ ਜਨਮੇ ਬਲਮੇ ਬਲਮੇ ਕਰ ਕਰਨੀ ਕਰਮ ਵਿਚਾਰੇ ਨੀ ਪਿਆਰ ਦੇ ਗੰਦੇ ਦੇ ਬੰਦੇ ਤੁਹਾਰੇ ਬੇਨਤੀ, ਮੇਰੀ ਹੈ ਬੇਨਤੀ, ਸੰਗਤੇ ਗੁਰਾਂ ਦੀਏ ਕਹਿ ਦਿਓ ਨੂੰ। ਦੀਆਂ, ਨੀਆਂ ਜਿਸ ਕੌਮ ਦੀਆਂ ਸ਼ਹੀਦਾਂ ਨੇ ਉਸਾਰੀਆਂ, ਜੱਗ ਵਿੱਚ ਉਹਨਾਂ ਦੇ ਬਾਜ਼ੀਆਂ ਨਾ ਹਾਰੀਆਂ, ਨੀਆਂ ਜਿਸ ਕੌਮ ਦੀਆਂ। ਜੰਮ ਜੰਮ ਆਉਣ ਹੋਏ ਰਾਹ ਦਿਲ ਨਾਮ ਦਾ, ਪਰ ਨੇ ਆਉਂਦੀਆਂ ਨਾ ਉਹਨਾਂ ਦੇ ਥਕਾਵਟਾਂ। ਮੰਜ਼ਿਲਾਂ ਦੇ ਵੱਲ ਜਿਨ੍ਹਾਂ, ਮੰਜ਼ਿਲਾਂ ਦੇ ਵੱਲ ਜਿਨ੍ਹਾਂ ਕੀਤੀਆਂ ਤਿਆਰੀਆਂ, ਨੀਆਂ ਜਿਸ ਕੌਮ ਦੀਆਂ ਸ਼ਹੀਦਾਂ ਨੇ ਉਸਾਰੀਆਂ। ਉਹਨਾਂ ਨੂੰ ਡਰਾਉਣਾ ਕੀ ਏ, ਝੱਗਰਾਂ ਹਨੇਰੀਆਂ, ਜਿਨ੍ਹਾਂ ਦੇ ਦਿਲਾਂ ਵਿੱਚ ਭਰੀਆਂ ਦਲੇਰੀਆਂ। ਲੱਖ ਵਾਰ ਲੋੜ ਭਾਵੇਂ, ਲੱਖ ਵਾਰ ਲੋੜ ਭਾਵੇਂ, ਕੱਚੀਆਂ ਚੁਤਾਰੀਆਂ, ਨੀਆਂ ਜਿਸ ਕੌਮ ਦੀਆਂ ਸ਼ਹੀਦਾਂ ਨੇ ਉਸਾਰੀਆਂ।
ਦੀਆਂ ਅਜੇ ਵੀ ਨਾ ਕਹਿੰਦੀਆਂ, ਬਿਨਾਂ ਕੁਰਬਾਨੀ ਕੌਮਾਂ ਜਿਉਂਦੀਆਂ ਨਾ ਰਹਿੰਦੀਆਂ। ਖੂਨ ਵਿੱਚ ਰੰਗੇ ਲੀੜੇ, ਖੂਨ ਵਿੱਚ ਰੰਗੇ ਲੀੜੇ, ਜਿਨ੍ਹਾਂ ਦੇ ਲਲਾਰੀਆਂ, ਨੀ ਅੱਜ ਇਸ ਕੌਮ ਦੀਆਂ ਸ਼ਹੀਦਾਂ ਨੇ ਸਾਰੀਆਂ। ਓ ਮਿਹਣਾ ਹੁੰਦਾ ਸੂਰ ਮੈਨੂੰ ਫਜਰਾਂ ਮੈਦਾਨਾਂ ਚੋਂ, ਭਾਲਦੇ ਨੇ ਬੋਲ ਸੂਰੇ ਕੱਢੇ ਹੋਏ ਜ਼ਬਾਨਾਂ ਚੋਂ। ਚੱਲਦੀਆਂ ਰਹਿਣ ਭਾਵੇਂ, ਚੱਲਦੀਆਂ ਰਹਿਣ ਭਾਵੇਂ ਸਿਰਾਂ ਉੱਤੇ ਆਰੀਆਂ, ਨੀ ਅੱਜ ਇਸ ਕੌਮ ਦੀਆਂ ਸ਼ਹੀਦਾਂ ਨੇ ਸਾਰੀਆਂ। ਨੀ ਅੱਜ ਇਸ ਕੌਮ ਦੀਆਂ, ਨੀ ਅੱਜ ਇਸ ਕੌਮ ਦੀਆਂ ਸ਼ਹੀਦਾਂ ਨੇ ਸਾਰੀਆਂ। ਜੱਗ ਵਿੱਚ ਉਹਨਾਂ ਕਰਦੇ ਬਾਜ਼ੀਆਂ ਨਾ ਹਾਰੀਆਂ, ਨੀ ਅੱਜ ਇਸ ਕੌਮ ਦੀਆਂ।
ਨਾਲੋਂ ਇਤਿਹਾਸ ਵੱਖਰਾ, ਪੜ੍ਹਨ ਵੱਲਿਓ ਕਿਸੇ ਤੋਂ ਉੱਕਿਆ ਨਹੀਂ। ਲੱਥੀ ਖੋਪੜੀ ਬੰਦ ਬੰਦ ਗਏ ਕੱਟੇ, ਸਿੱਖ ਅਸਲ ਨਿਸ਼ਾਨੇ ਤੋਂ ਉੱਕਿਆ ਨਹੀਂ। ਕੀਤੇ ਡੋਲੇ ਮਨਜ਼ੂਰ ਨਹੀਂ ਬੇਗਮਾਂ ਦੇ, ਘਰ ਆਈ ਨਵਾਬੀ ਤੇ ਥੁੱਕਿਆ ਨਹੀਂ। ਅਟਕ ਉਹ ਅਟਕ ਕਿਆ ਇੱਕ ਵਾਰੀ, ਰੁਕਿਆ ਅਟਕ ਪਰ ਖਾਲਸਾ ਰੁਕਿਆ ਨਹੀਂ। ਇਹਨੂੰ ਮੁਕਾਉਂਦੇ ਮੁਕਾਉਂਦੇ ਖਾਲਸਾ ਜੀ ਕਈ ਤੁਰ ਗਏ, ਪੰਥ ਖਾਲਸਾ ਪਰ ਕਿਸੇ ਤੋਂ ਮੁੱਕਿਆ ਨਹੀਂ। ਇਹਨੂੰ ਮੁਕਾਉਂਦੇ ਮੁਕਾਉਂਦੇ ਖਾਲਸਾ ਜੀ ਕਈ ਤੁਰ ਗਏ, ਪੰਥ ਖਾਲਸਾ ਪਰ ਕਿਸੇ ਤੋਂ ਮੁੱਕਿਆ ਨਹੀਂ। शहीदों की चिताओं पे लगेंगे हर बरस मेले, वतन पे मिटने वालों का ये बाकी निशान होगा। ਦੀਨ ਅਤੇ ਦੁਨੀਆ ਨਾਨਕ, ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ ਤਿਨੇ ਸਵਾਰਿਆ, ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੇ ਧਾਰਿਆ। ਸਿੱਖੀ ਅਤੇ ਸੰਗਤੀ ਪਾਰ ਬ੍ਰਹਮ ਕਰ ਨਮਸਕਾਰਿਆ। ਐਸੇ ਦੀਨ ਦਿਆਲੂ ਗੁਰੂ, ਪਰਮ ਕਿਰਪਾਲੂ ਗੁਰੂ, ਧੰਨ ਧੰਨ ਸਤਿਗੁਰੂ ਰਾਮਦਾਸ ਜੀ ਪਾਵਨ ਅਸਥਾਨ ਸੱਚਖੰਡ ਸਾਹਿਬ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ ਕਰਨ ਤੋਂ ਉਪਰੰਤ ਸਤਿਗੁਰੂ ਰਾਮਦਾਸ ਜੀ ਦੇ ਲਾਇਕ ਪੋਤਰੇ, ਸੋਹਣਿਆਂ ਦੇ ਸੁਲਤਾਨ ਗੁਰੂ, ਵੱਡ ਯੋਧੇ ਬਹੁ ਪਰ ਉਪਕਾਰੀ ਗੁਰੂ, ਮੀਰੀ ਪੀਰੀ ਦੇ ਮਾਲਕ ਸਤਿਗੁਰੂ ਹਰਗੋਬਿੰਦ ਪਾਤਸ਼ਾਹ ਜੀ, ਉਹਨਾਂ ਦੇ ਪਾਵਨ ਪਵਿੱਤਰ ਦਰਬਾਰ ਸਿੱਖ ਕੌਮ ਦੀ ਸੁਪਰੀਮ ਤਾਕਤ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਰੋਜ਼ਾਨਾ ਦੀ ਤਰ੍ਹਾਂ ਸਜੇ ਹੋਏ ਢਾਡੀ ਦਰਬਾਰ ਦੇ ਅੰਦਰ ਪਹਿਲੇ ਦੀਵਾਨਾਂ ਵਿੱਚ ਪਰਿਵਾਰਾਂ ਸਮੇਤ ਆਪਣੀਆਂ ਹਾਜ਼ਰੀਆਂ ਲਵਾ ਰਹੇ ਸਤਸੰਗੀ ਜਨੋ, ਆਓ ਕੁਝ ਵਿਚਾਰਾਂ ਦੀ ਆਰੰਭਤਾ ਕਰਨ ਤੋਂ ਪਹਿਲਾਂ ਦੋਏ ਕਰ ਜੋੜ ਕਰੂੰ ਅਰਦਾਸ, ਤੁਧ ਭਾਵੇ ਤਾਂ ਆਣੇ ਰਾਸ। ਦੋਵੇਂ ਹੱਥ ਜੋੜ ਕੇ ਅਰਦਾਸ ਬੇਨਤੀ ਕਰਕੇ ਸੱਚੇ ਪਿਤਾ ਧੰਨ ਧੰਨ ਸਤਿਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਪਾਵਨ ਚਰਨਾਂ ਅੰਦਰ ਆਪਣੀ ਹਾਜ਼ਰੀ ਲਗਾਉਂਦਿਆਂ ਹੋਇਆਂ ਸਤਿਗੁਰਾਂ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਕੇ ਗੁਰਦੇਵ ਪਾਤਸ਼ਾਹ ਦੇ ਕੋਲੋਂ ਕੁਝ ਕਹਿਣ ਦੀ ਆਗਿਆ ਪ੍ਰਾਪਤ ਕਰ ਲਈਏ। ਇੱਕੋ ਵਾਰ ਕਹਿਣ ਤੇ ਅਦਬ ਅਤੇ ਸਤਿਕਾਰ ਦੇ ਨਾਲ ਇਹਦਾ ਯੋਗ ਉੱਤਰ ਦੇ ਕੇ ਧੰਨਵਾਦੀ ਬਣਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਵੱਡਿਆਂ ਭਾਗਾਂ ਵਾਲੇ ਹੋ ਕਿ ਆਪਣੇ ਬੇਸ਼ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਗੁਰੂ ਦਰਬਾਰ ਅੰਦਰ ਨਤਮਸਤਕ ਹੋਣ ਵਾਸਤੇ ਪਹੁੰਚੇ ਹੋਏ, ਅਰਦਾਸਾਂ ਬੇਨਤੀਆਂ ਕਰਨ ਵਾਸਤੇ ਪਹੁੰਚੇ ਹੋ। ਸਿੱਖ ਦਾ ਜੀਵਨ ਜਨਮ ਤੋਂ ਲੈ ਕੇ ਮਰਨ ਤੱਕ ਅਰਦਾਸ ਦੇ ਨਾਲ ਜੁੜਿਆ ਹੈ, ਭਾਵਨਾ ਦੇ ਨਾਲ ਜੁੜਿਆ ਹੈ। ਗੁਰੂ ਪਾਤਸ਼ਾਹ ਜਿਹੜੇ ਵੀ ਸਿੱਖ ਤੇ ਮਿਹਰਬਾਨ ਹੁੰਦੇ ਹੈ, ਉਹ ਸਿੱਖ ਗੁਰਦੇਵ ਪਾਤਸ਼ਾਹ ਦਾ ਸ਼ੁਕਰਾਨਾ ਕਰਨ ਵਾਸਤੇ ਅਰਦਾਸ ਬੇਨਤੀ ਕਰਕੇ ਗੁਰਦੇਵ ਪਾਤਸ਼ਾਹ ਦਾ ਧੰਨਵਾਦ ਕਰਦੇ ਆ ਅਰਦਾਸ ਦੇ ਰੂਪ ਵਿੱਚ। ਸਿੱਖ ਦੇ ਉੱਪਰ ਕੋਈ ਮੁਸੀਬਤ ਆ ਜਾਵੇ, ਫਿਰ ਵੀ ਸਿੱਖ ਗੁਰੂ ਪਾਤਸ਼ਾਹ ਦੇ ਪਾਵਨ ਚਰਨਾਂ ਅੰਦਰ ਹਾਜ਼ਰੀ ਭਰ ਕੇ ਗਲ ਵਿੱਚ ਪੱਲਾ ਪਾ ਕੇ ਅਰਦਾਸ ਬੇਨਤੀ ਕਰਦਾ ਹੈ, ਦਾਤਾ ਜੀ, ਕਿਰਪਾ ਕਰੋ, ਰਹਿਮਤਾਂ ਕਰੋ, ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗੁਣ ਨਾ ਵਿਚਾਰਿਓ ਕੋਈ। ਮਾਟੀ ਕਾ ਕਿਆ ਧੋਪੇ ਸੁਆਮੀ, ਮਾਨਸ ਕੀ ਗਤ ਇਹ। ਸਤਿਗੁਰ ਕਿਰਪਾ ਕਰਿਓ, ਜਾਣੇ ਅਣਜਾਣੇ ਵਿੱਚ ਜੇ ਭੁੱਲਾਂ ਹੋ ਗਈਆਂ ਹੈ, ਆ ਦੁੱਖ ਲੱਗਾ ਹੈ, ਸਤਿਗੁਰ ਕਿਰਪਾ ਕਰਕੇ ਦੁੱਖ ਦੂਰ ਕਰ ਦਿਓ। ਫਿਰ ਵੀ ਅਸੀਂ ਅਰਦਾਸ ਕਰਦੇ ਹਾਂ। ਸਿੱਖ ਜਨਮਦਾ ਹੈ ਤੇ ਫਿਰ ਵੀ ਸਭ ਤੋਂ ਪਹਿਲਾਂ ਅਸੀਂ ਅਰਦਾਸ ਬੇਨਤੀ ਕਰਕੇ ਗੁਰੂ ਘਰ ਦੇ ਗ੍ਰੰਥੀ ਨੂੰ ਸੱਦ ਕੇ ਉਹਦੇ ਕੋਲੋਂ ਅੰਮ੍ਰਿਤ ਦਾ ਚੋਲਾ ਤਿਆਰ ਕਰਾਉਂਦੇ ਆ ਤੇ ਆਪਣੇ ਬੱਚੇ ਤੇ ਬੱਚੀ ਨੂੰ ਛਕਾਉਂਦੇ ਆ, ਉਦੋਂ ਵੀ ਅਰਦਾਸ ਕਰਦੇ ਆ। ਭਾਵ ਕਿ ਗੁਰੂ ਦੇ ਸਿੱਖ ਦਾ ਜੀਵਨ ਅਰਦਾਸ ਦੇ ਨਾਲ ਜੁੜਿਆ ਹੈ। ਅੱਜ ਜਿੰਨੀਆਂ ਸੰਗਤਾਂ ਆ ਰਹੀਆਂ ਹਨ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ, ਇਹ ਕੁਝ ਨਾ ਕੁਝ ਭਾਵਨਾ ਲੈ ਕੇ ਆ ਰਹੀਆਂ, ਅਰਦਾਸਾਂ ਬੇਨਤੀਆਂ ਕਰਨ ਵਾਸਤੇ ਆ ਰਹੀਆਂ। ਤੇ ਸਤਿਗੁਰੂ ਸਾਹਿਬ ਕਹਿੰਦੇ ਆ ਕਿ ਗੁਰੂ ਪਾਤਸ਼ਾਹ ਜਦੋਂ ਮਿਹਰਬਾਨ ਹੁੰਦਾ ਨਾ, ਤੇ ਇੱਕ ਮਨ ਇੱਕ ਚਿੱਤ ਹੋ ਕੇ ਗਲ ਵਿੱਚ ਪੱਲਾ ਪਾ ਕੇ ਜਨ ਬਣ ਕੇ ਅਸੀਂ ਜਦੋਂ ਅਰਦਾਸ ਕਰਦੇ ਹਾਂ, ਸਾਡੀ ਅਰਦਾਸ ਜਿਹੜੀ ਆ ਗੁਰੂ ਪਾਤਸ਼ਾਹ ਦੇ ਦਰਬਾਰ ਅੰਦਰ ਪ੍ਰਵਾਨ ਚੜ੍ਹ ਜਾਂਦੀ ਹੈ। ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ, ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। खुदा मंजूर करता है, दुआ जब दिल से होती है, मुश्किल तो ये है ये मुश्किल से होती है। ਸਤਿਗੁਰ ਕਿਰਪਾ ਕਰਨ, ਰਹਿਮਤਾਂ ਕਰਨ, ਸਾਰਿਆਂ ਦੀਆਂ ਹਾਜ਼ਰੀਆਂ ਦਰ ਤੇ ਪ੍ਰਵਾਨ ਕਰਨ। ਔਰ ਸੰਗਤਾਂ ਵੱਲੋਂ ਜਿੱਥੇ ਗੁਰੂ ਪਾਤਸ਼ਾਹ ਦੇ ਪਾਵਨ ਦਰਬਾਰ ਅੰਦਰ ਨਤਮਸਤਕ ਹੁੰਦਿਆਂ ਹੋਇਆਂ ਆਪਣਾ ਦਸਵੰਧ ਗੁਰੂ ਪਾਤਸ਼ਾਹ ਦੇ ਚਰਨਾਂ ਵਿੱਚ ਗੋਲਕ ਵਿੱਚ ਭੇਟਾ ਕਰਦੇ ਆ, ਗੁਰੂ ਕੀਆਂ ਇਮਾਰਤਾਂ ਵਾਸਤੇ, ਗੁਰੂ ਕੇ ਸੰਗਤ ਦੇ ਲੰਗਰ ਵਾਸਤੇ ਆਪਣਾ ਦਸਵੰਧ ਭੇਟਾ ਕਰਦੇ ਆ, ਉੱਥੇ ਕੀਰਤਨ ਦਾ ਸਤਿਕਾਰ ਵੀ ਕੀਤਾ ਜਾਂਦਾ ਹੈ। ਤੇ ਨਾਲ ਨਾਲ ਦੋਵੇਂ ਇੱਥੇ ਗੱਲਾਂ ਚੱਲਦੀਆਂ। ਜਿੱਥੇ ਗੁਰਬਾਣੀ ਦਾ 24 ਘੰਟੇ ਕੀਰਤਨ ਨਿਰੰਤਰ ਚੱਲਦਾ ਰਹਿੰਦਾ ਹੈ, ਉੱਥੇ ਨਾਲ ਨਾਲ ਰੋਜ਼ਾਨਾ ਹੀ ਇਤਿਹਾਸ ਕਹਿਣ ਵਾਸਤੇ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਜੋ ਸਤਿਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਪਰੰਪਰਾ ਜਿਹੜੀ ਹੈ ਆਰੰਭ ਕੀਤੀ ਹੈ, ਢਾਡੀ ਕਲਾ ਆਪਣੇ ਦਰਬਾਰ ਵਿੱਚ ਲਿਆਂਦੀ ਹੈ। ਸ੍ਰੀ ਅਕਾਲ ਤਖਤ ਸਾਹਿਬ ਵਿਖੇ ਰੋਜ਼ਾਨਾ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਦੇ ਨਾਲ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸ਼੍ਰੋਮਣੀ ਢਾਡੀ ਸਭਾ ਦੇ ਜਥੇ ਆਣ ਕੇ ਹਾਜ਼ਰੀ ਭਰਦੇ ਆ ਢਾਡੀ ਦਰਬਾਰ ਦੇ ਅੰਦਰ ਤੇ ਆਪਣਾ ਸ਼ਾਨਾਂ ਬਾਤਾਂ ਇਤਿਹਾਸ, ਗੁਰ ਇਤਿਹਾਸ, ਸਿੱਖ ਇਤਿਹਾਸ, ਸ਼ਹੀਦਾਂ ਦਾ ਇਤਿਹਾਸ, ਗੁਰ ਪੀਰਾਂ ਦਾ ਇਤਿਹਾਸ ਬਿਆਨ ਕਰਦੇ ਆ ਤੇ ਸੰਗਤਾਂ ਢਾਡੀਆਂ ਨੂੰ ਵੀ ਖੜਾਂਗੇ। ਜਿਹੜੀਆਂ ਸੰਗਤਾਂ ਅਰਦਾਸਾਂ ਬੇਨਤੀਆਂ ਕਰਾਉਣਗੀਆਂ, ਉਹ ਅਰਦਾਸਾਂ ਬੇਨਤੀਆਂ ਜਿਹੜੀ ਹੈ ਗੁਰੂ ਦੇ ਦਰਬਾਰ ਅੰਦਰ ਪ੍ਰਵਾਨ ਚੜ੍ਹਨਗੀਆਂ। ਜੋ ਮੰਗੇ ਠਾਕੁਰ ਆਪਣੇ ਤੇ, ਸੋਈ ਸੋਈ ਦੇਵੇ, ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੇ। ਬ੍ਰਹਮ ਵਿਦੇ ਤਿਸ ਦਾ ਬ੍ਰਹਮ ਤ੍ਰਹੇ, ਏਕ ਸ਼ਬਦ ਲਿਵ ਲਾਏ, ਨੌ ਨਿਧੀ 18 ਸਿੱਧੀ, ਪਿਛੇ ਲੱਗੀਆਂ ਫਿਰੇ, ਜੋ ਹਰ ਹਿਰਦੇ ਸਦਾ ਵਸਾਏ। ਸਤਿਗੁਰ ਕਿਰਪਾ ਕਰਨ, ਸਾਰੀਆਂ ਸੰਗਤਾਂ ਦੀਆਂ ਹਾਜ਼ਰੀਆਂ ਦਰ ਤੇ ਪ੍ਰਵਾਨ ਕਰਨ। ਮੇਰੇ ਬਹੁਤ ਹੀ ਸਤਿਕਾਰਯੋਗ ਨਿਊਜ਼ ਚੈਨਲ RAMPAL Singh ji news and VLOG, ਉਹ ਜਿੱਥੇ ਪੱਤਰਕਾਰੀ ਕਰਦੇ ਆ, ਉੱਥੇ ਗੁਰੂ ਦਰਬਾਰ ਅੰਦਰ ਪਹੁੰਚੇ ਆ ਤੇ ਨਾਲ ਨਾਲ ਢਾਡੀ ਕਲਾ ਨੂੰ ਪ੍ਰਫੁੱਲਤ ਕਰਨ ਵਾਸਤੇ ਆਪਣੇ ਨਿਊਜ਼ ਚੈਨਲ ਦੇ ਰਾਹੀਂ ਦੇਸ਼ਾਂ ਵਿਦੇਸ਼ਾਂ ਵਿੱਚ ਸੰਗਤਾਂ ਨੂੰ ਦਰਸ਼ਨ ਕਰਾਉਂਦੇ ਆ। ਉਹਨਾਂ ਵੱਲੋਂ ਬੇਅੰਤ ਮਾਇਆ ਦੇ ਗੱਫੇ ਵੀ ਭੇਟਾ ਕੀਤੇ ਆ। ਨਾਲ ਨਾਲ ਉਹ ਸਾਡੀ ਜਿਹੜੀ ਪਿਕਚਰ ਬਣਾ ਰਹੇ ਆ, ਦੇਸ਼ਾਂ ਦੇ ਵਿੱਚ ਵਿਦੇਸ਼ਾਂ ਵਿੱਚ ਸੰਗਤਾਂ ਦਰਸ਼ਨ ਕਰ ਰਹੀਆਂ। ਉਹਨਾਂ ਦਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸ਼੍ਰੋਮਣੀ ਢਾਡੀ ਸਭਾ ਵੱਲੋਂ ਧੰਨਵਾਦ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਧੰਨਵਾਦ, ਪ੍ਰਚਾਰਕ ਸਿੰਘਾਂ ਵੱਲੋਂ ਧੰਨਵਾਦ।